ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬੋਲੀਆਂ, ਠੀਕ ਹੈ। ਅੱਜ ਇਹ ਪਹਿਲੀ ਵੀਡੀਓ ਹੈ ਬੋਲੀਆਂ ਦੀ ਆਪਾਂ, ਤੇ ਤੁਸੀਂ ਦੱਸੋ ਆਪਾਂ ਹਰੇਕ ਵੀਡੀਓ ਵਿੱਚ ਪੰਜ ਬੋਲੀਆਂ ਲੈ ਕੇ ਆਈਏ ਜਾਂ ਦਸ ਬੋਲੀਆਂ, ਉਹ ਤੁਸੀਂ ਕਮੈਂਟ ਕਰਕੇ ਦੱਸ ਦੋ ਸਕਦੇ ਹੋ। ਅੱਜ ਮੈਂ ਫਿਲਹਾਲ ਪਹਿਲੀ ਵੀਡੀਓ ਵਿੱਚ ਪੰਜ ਬੋਲੀਆਂ ਹੀ ਲੈ ਕੇ ਆਈ ਹਾਂ, ਤਾਂ ਜੋ ਤੁਸੀਂ ਚੰਗੀ ਤਰ੍ਹਾਂ ਸੁਣ ਸਕੋ ਅਤੇ ਰੀਡ ਕਰਕੇ ਯਾਦ ਕਰ ਸਕੋ। ਅਤੇ ਬਾਕੀ ਆਪਾਂ ਇਹਦਾ ਤੁਹਾਨੂੰ ਪਿੱਛੇ ਫੋਟੋਆਂ ਵੀ ਦੇ ਦੇ ਦਾਂਗੇ ਕਾਪੀ ਦੀ, ਤਾਂ ਕਾਪੀ 'ਤੇ ਮੈਂ ਲਿਖੀਆਂ ਨੇ ਤਾਂ ਜੋ ਤੁਹਾਨੂੰ ਬਾਅਦ ਵਿੱਚ ਲਿਖਣੀਆਂ ਨਾ ਪੈਣ, ਅਲੱਗ ਤੋਂ ਲਿਖ ਕੇ ਤੁਹਾਨੂੰ ਲਿਖਣੀਆਂ ਪੈਂਦੀਆਂ ਨੇ YouTube ਤੋਂ ਸੁਣ ਕੇ। ਤੁਸੀਂ ਸਿੰਪਲ ਇਹਦਾ ਸਕਰੀਨਸ਼ੋਟ ਵੀ ਕਰ ਸਕਦੇ ਹੋ। ਮੈਂ ਲਾਸਟ 'ਤੇ ਦੇਵਾਂਗੀ ਦੋ ਤਿੰਨ ਫੋਟੋਸ ਇਹਨਾਂ ਦੀਆਂ। ਅਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਆ ਨੀ ਮਾਸੀਏ, ਆ ਨੀ ਮਾਮੀਏ, ਆ ਨੀ ਮਾਸੀਏ, ਆ ਨੀ ਮਾਮੀਏ, ਆ ਨੀ ਭਰਜਾਈਏ ਅੜੀਏ, ਲੈ ਕੇ ਸਤਿਗੁਰ ਦਾ ਨਾਮ ਗਿੱਧੇ ਵਿੱਚ ਵੜੀਏ, ਲੈ ਕੇ ਸਤਿਗੁਰ ਦਾ ਨਾਮ ਗਿੱਧੇ ਵਿੱਚ ਵੜੀਏ, ਲੈ ਕੇ ਸਤਿਗੁਰ ਦਾ। ਦੂਸਰੀ ਬੋਲੀ ਹੈ, ਰੱਬ ਨੇ ਰੌਣਕਾਂ ਲਾਈਆਂ ਅੱਜ ਘਰ ਬਾਬਲ ਦੇ, ਰੱਬ ਨੇ ਰੌਣਕਾਂ ਲਾਈਆਂ ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਅੱਜ ਘਰ ਅਮੜੀ ਦੇ, ਧੀਆਂ ਮੇਲਣਾਂ ਆਈਆਂ ਵਿਹੜੇ ਅਮੜੀ ਦੇ। ਤੀਸਰੀ ਬੋਲੀ ਹੈਗੀ ਏ, ਮੇਵੇ ਮੇਵਾ ਮੇਵਾ ਅੱਜ ਮੇਰੇ ਵੀਰੇ ਦੀ ਸਹੁਰੇ ਕਰਦੇ ਸੇਵਾ, ਅੱਜ ਮੇਰੇ ਵੀਰੇ ਦੀ ਸੇਵਾ ਕਰਦੇ ਸਹੁਰੇ। ਅੱਗੇ ਹੈਗੀ ਹੈ ਫੋਰਥ ਬੋਲੀ, ਚੌਦਵੀਂ ਦਾ ਚੰਨ ਮੇਰਾ ਵੀਰ ਕੁੜੀਓ, ਅੱਜ ਲਿਆਊਗਾ ਵਿਆਹ ਕੇ ਜੱਟੀ ਹੀਰ ਕੁੜੀਓ, ਅੱਜ ਲਿਆਊਗਾ ਵਿਆਹ ਕੇ ਜੱਟੀ ਹੀਰ ਕੁੜੀਓ। ਅੱਗੇ ਨੈਕਸਟ ਲਾਸਟ ਵਾਲੀ, ਅੰਬਾਂ ਉੱਤੇ ਕੋਇਲ ਬੋਲਦੀ, ਅੰਬਾਂ ਉੱਤੇ ਕੋਇਲ ਬੋਲਦੀ, ਟਾਹਲੀ ਉੱਤੇ ਘੁੱਗੀਆਂ, ਛੋਟੇ ਦਿਓਰ ਦੀ ਜੰਝ ਚੜ੍ਹਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਝ ਚੜ੍ਹਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਝ ਚੜ੍ਹਾ ਕੇ ਭਾਬੀ ਪਾਉਂਦੀ ਲੁੱਡੀਆਂ। ਅੱਗੇ ਤੁਸੀਂ ਜਿੰਨੀ ਵਾਰੀ ਮਰਜ਼ੀ ਰਿਪੀਟ ਕਰ ਸਕਦੇ ਹੋ। ਅਤੇ ਸੋਰੀ, ਆਪਣੀ ਫਸਟ ਵੀਡੀਓ ਸੀ, ਥੋੜ੍ਹੀ ਬਹੁਤੀ ਪ੍ਰੋਬਲਮ ਵੀ ਆ ਜਾਂਦੀ ਹੈ। ਅਤੇ ਜੇ ਤੁਹਾਨੂੰ ਵਧੀਆ ਲੱਗਾ ਤਾਂ ਜ਼ਰੂਰ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਮੈਂ ਤੁਹਾਡੇ ਲਈ ਹਰ ਰੋਜ਼ ਵੀਡੀਓ ਪਾਉਣ ਲਈ ਉਤਸ਼ਾਹਿਤ ਹੋ ਸਕਾਂ। ਅਤੇ ਧੰਨਵਾਦ।